ਹੋਏ ਫਨੀਅਰ ਕਲਰ ਦੇ ਡੰਗਿਆ ਮੰਗਦਾ ਨਾ ਕੋਈ ਪਾਣੀ, ਐਨਾਂ ਦੇ ਮੂਹਰੇ ਤਾਂ ਯਾਰੋ ਮੌਤ ਵੀ ਹੋਊ ਨਮਾਣੀ। ਐ ਨੇ ਹੀਰੇ ਕੌਮਾਂ ਦੇ, ਕੌਮਾਂ ਬਦਲੇ ਹੱਸ ਹੱਸ ਮਰਦੇ, ਪਹਿਲਾਂ ਹੱਥ ਪਾਉਂਦੇ ਨਾ ਮਗਰੋਂ ਨਹੀਂ ਕਿਸੇ ਤੋਂ ਡਰਦੇ। ਇਹਨਾਂ ਦੀ ਜੀ ਹਫ਼ਤਾ ਕੁ ਪਹਿਲਾਂ, ਦੋ ਹਫ਼ਤੇ ਪਹਿਲਾਂ ਜਿੱਦਾਂ ਪਹਿਲਾਂ ਹੀ ਰਿਹਰਸਲ ਸ਼ੁਰੂ ਕਰਤੀ ਸੀਗੀ ਜੀ ਆਪਾਂ, ਤੇ ਭੰਗੜਾ ਮੁੰਡਿਆਂ ਨੇ ਪਰਫਾਰਮ ਕੀਤਾ ਜੀ, ਮੈਂ ਨਾਲ ਸਿੰਗਿੰਗ ਕੀਤੀ ਆ, ਸਾਡੇ ਨਾਲ ਬਿੰਦਰ ਉਸਤਾਦ ਜੀ ਉਹਨਾਂ ਦੇ ਬੇਟੇ ਨੇ, ਉਹਨਾਂ ਨੇ ਢੋਲ ਵਜਾਇਆ, ਤੇ ਸਾਰੀ ਟੀਮ ਦੀ ਕੋਲੈਬੋਰੇਸ਼ਨ ਨਾਲ ਅੱਜ ਤੁਹਾਡੇ ਸਾਹਮਣੇ ਜਿੱਤ ਦੀ ਖੁਸ਼ੀ ਹੈ ਆਪਣਾ।
ਜੀ। ਹੂੰ। ਹੂੰ। ਕਿੰਨਾ ਟਾਈਮ?
ਸਿੰਗਿੰਗ ਦਾ ਜੀ ਮੈਂ ਸ਼ੌਂਕ ਤਾਂ ਬਚਪਨ ਤੋਂ ਹੀ ਹੈ ਜਿੱਦਾਂ, ਤੇ ਪਰ ਜਿੱਦਾਂ ਬੋਲੀਆਂ ਪਾਉਣ ਦਾ ਜਿਹੜਾ ਸਿਲਸਿਲਾ ਵਾ ਉਹ ਮੇਰਾ ਦੋ ਹਜ਼ਾਰ ਇੱਕੀ ਦੇ ਵਿੱਚ ਐਸ ਡੀ ਕਾਲਜ ਤੋਂ ਸ਼ੁਰੂ ਹੋਇਆ ਸੀਗਾ ਜੀ।
ਹੂੰ।
ਤੇ ਬਟ ਜਿੱਦਾਂ ਜਿਹੜੇ ਵੱਖਰੇ ਬੱਚੇ ਦੇਖਦੇ ਆ ਉਹ ਭੰਗੜੇ ਵਾਲੇ, ਸਪੋਰਟਸ ਵਾਲੇ, ਤੇ ਮੈਂ ਇਹ ਸੋਚਿਆ ਸੀਗਾ ਕਿ ਕੁਝ ਵੱਖਰਾ ਕਰੀਏ, ਕਾਲਜ ਦੇ ਨਾਲ ਨਾਲ ਅਦਰ ਐਕਟੀਵਿਟੀ ਜਿਹੜੀ ਚੱਲਦੀ ਆ ਕਾਲਜ ਦੇ ਵਿੱਚ ਉਹ 'ਚ ਵੀ ਪਾਰਟੀਸਪੇਟ ਕਰੀਏ, ਤਾਂ ਕਰਕੇ ਜੀ ਮੈਂ ਇਸ ਲਾਈਨ ਦੇ ਵਿੱਚ ਆ ਗਿਆ।
ਜੀ ਜੀ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ the city headlines ਤੇ ਮੈਂ ਹਾਂ ਤੁਹਾਡੇ ਨਾਲ ਨੇਹਾ ਮਲਿਕ। ਅੱਜ ਸਾਡੇ ਨਾਲ ਪਹਿਲਾਂ ਤੁਸੀਂ ਇੱਕ ਵਾਰੀ ਨਾ ਤਸਵੀਰਾਂ ਦੇਖ ਲਓ, ਕਿੰਨੇ ਸੋਹਣੇ ਸੋਹਣੇ ਗੱਭਰੂ ਜਿਹੜੇ ਨੇ ਤਿਆਰ ਹੋ ਕੇ ਬੈਠੇ ਨੇ ਤੇ ਇਹਨਾਂ ਨੂੰ ਜਿਹੜੇ ਟਰੋਫੀ ਵੀ ਮਿਲੀ ਹੈ ਤੇ ਜਿਹੜੇ ਟਰੋਫੀ ਜਿੰਨਾ ਕਰਕੇ ਮਿਲੀ ਹੈ, ਚਲੋ ਇਹਨਾਂ ਦੀ ਆਪਦੀ ਮਿਹਨਤ ਤਾਂ ਹੈਗੀ ਹੈ, ਪਰ ਜਿਨ੍ਹਾਂ ਬਾਈ ਦੀ ਯਾਨੀ ਕਿ ਬੋਲੀ ਦੀ ਇੱਕ ਅ, ਆਪਾਂ ਕਹਿ ਸਕਦੇ ਬੋਲੀ ਪਾ ਪਾ ਕੇ ਇਹਨਾਂ ਨੇ ਇਹਨਾਂ ਗੱਭਰੂਆਂ ਨੂੰ ਟਰੋਫੀ ਜਿਹੜੀ ਹੈ ਜਿਤਾ ਦਿੱਤੀ। ਆਪਾਂ ਇਹਨਾਂ ਨਾਲ ਗੱਲ ਕਰਦੇ। ਭਾਜੀ, ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਮੈਡਮ।
ਅ, ਸਿਮਰਨ ਭਾਜੀ, ਇੱਕ ਗੱਲ ਜਿਹੜੀ ਹੈ ਸਭ ਤੋਂ ਜ਼ਿਆਦਾ ਇੰਪੋਰਟੈਂਟ, ਟਰੋਫੀ ਜਿਤਾਤੀ ਹੈ, ਕਿੰਨੀ ਕੁ ਮਿਹਨਤ ਜਿਹੜੀ ਹੈ ਲੱਗੀ ਹੈ, ਕਿਉਂਕਿ ਇਹਨਾਂ ਦੀ ਆਪ ਦੀ ਵੀ ਬਹੁਤ ਜ਼ਿਆਦਾ ਮਿਹਨਤ ਹੈ।
ਜੀ ਦੇਖੋ ਜੀ, ਟੀਮ ਸਾਰੀ ਮਿਹਨਤ ਦੀ ਹੁੰਦੀ ਆ, ਸਾਰੀ ਟੀਮ ਦੀ ਮਿਹਨਤ ਹੁੰਦੀ ਹੈ, ਇਹਦੇ ਵਿੱਚ ਕੋਈ ਇਕੱਲਾ ਇੰਡੀਵਿਜੂਅਲ ਬੰਦਾ ਕੋਈ ਵੱਡਾ ਨਹੀਂ ਹੁੰਦਾ, ਸਾਰੇ ਬੱਚੇ ਮਿਹਨਤ ਕਰਦੇ ਆ ਤਾਂ ਹੀ ਜਿਹੜੇ ਤੁਹਾਡੇ ਰਿਜ਼ਲਟ ਤੁਹਾਡੇ ਸਾਹਮਣੇ ਨੇ ਜਿੱਦਾਂ ਕਿ।
ਹੂੰ। ਹੂੰ। ਬਿਲਕੁਲ। ਤੇ ਇਹਨਾਂ ਦਾ ਸਰ ਕੀ ਇਹਨਾਂ ਦਾ ਟੌਪਿਕ ਸੀਗਾ, ਕਿਸ ਟੌਪਿਕ ਤੇ ਤੁਸੀਂ ਇਹਨਾਂ ਨੂੰ ਸਿਖਾਇਆ?
ਹਾਂਜੀ ਹਾਂਜੀ। ਇਹਨਾਂ ਦੀ ਜੀ ਹਫ਼ਤਾ ਕੁ ਪਹਿਲਾਂ, ਦੋ ਹਫ਼ਤੇ ਪਹਿਲਾਂ ਜਿੱਦਾਂ ਪਹਿਲਾਂ ਹੀ ਰਿਹਰਸਲ ਸ਼ੁਰੂ ਕਰਤੀ ਸੀਗੀ ਜੀ ਆਪਾਂ, ਤੇ ਭੰਗੜਾ ਮੁੰਡਿਆਂ ਨੇ ਪਰਫਾਰਮ ਕੀਤਾ ਜੀ, ਮੈਂ ਨਾਲ ਸਿੰਗਿੰਗ ਕੀਤੀ ਆ, ਸਾਡੇ ਨਾਲ ਬਿੰਦਰ ਉਸਤਾਦ ਜੀ ਉਹਨਾਂ ਦੇ ਬੇਟੇ ਨੇ, ਉਹਨਾਂ ਨੇ ਢੋਲ ਵਜਾਇਆ, ਤੇ ਸਾਰੀ ਟੀਮ ਦੀ ਕੋਲੈਬੋਰੇਸ਼ਨ ਨਾਲ ਅੱਜ ਤੁਹਾਡੇ ਸਾਹਮਣੇ ਜਿੱਤ ਦੀ ਖੁਸ਼ੀ ਹੈ ਆਪਣਾ।
ਜੀ। ਹੂੰ। ਹੂੰ। ਕਿੰਨਾ ਟਾਈਮ ਹੋ ਗਿਆ ਭਾਜੀ ਤੁਹਾਨੂੰ ਸਿੰਗਿੰਗ ਕਰਦੇ ਕਰਦੇ?
ਸਿੰਗਿੰਗ ਦਾ ਜੀ ਮੈਂ ਸ਼ੌਂਕ ਤਾਂ ਬਚਪਨ ਤੋਂ ਹੀ ਹੈ ਜਿੱਦਾਂ, ਤੇ ਪਰ ਜਿੱਦਾਂ ਬੋਲੀਆਂ ਪਾਉਣ ਦਾ ਜਿਹੜਾ ਸਿਲਸਿਲਾ ਵਾ ਉਹ ਮੇਰਾ ਦੋ ਹਜ਼ਾਰ ਇੱਕੀ ਦੇ ਵਿੱਚ ਐਸ ਡੀ ਕਾਲਜ ਤੋਂ ਸ਼ੁਰੂ ਹੋਇਆ ਸੀਗਾ ਜੀ।
ਹੂੰ। ਐਸਡੀ ਕਾਲਜ। ਸਭ ਤੋਂ ਪਹਿਲੀ ਬੋਲੀ ਕਿਹੜੀ ਪਾਈ ਸੀਗੀ ਤੇ ਕੀ ਸੋਚ ਕੇ ਪਾਈ ਸੀ?
ਹਾਂਜੀ ਹਾਂਜੀ। ਸਭ ਤੋਂ ਪਹਿਲੀ ਬੋਲੀ ਜੀ ਕਾਲਜ ਦਾ ਜਿੱਦਾਂ ਹਰੇਕ ਕੋਈ ਆਉਂਦਾ ਤੁਹਾਨੂੰ ਪਤਾ ਹੀ ਹੈ, ਤੇ ਬਟ ਜਿੱਦਾਂ ਜਿਹੜੇ ਵੱਖਰੇ ਬੱਚੇ ਦੇਖਦੇ ਆ ਉਹ ਭੰਗੜੇ ਵਾਲੇ, ਸਪੋਰਟਸ ਵਾਲੇ, ਤੇ ਮੈਂ ਇਹ ਸੋਚਿਆ ਸੀਗਾ ਕਿ ਕੁਝ ਵੱਖਰਾ ਕਰੀਏ, ਕਾਲਜ ਦੇ ਨਾਲ ਨਾਲ ਅਦਰ ਐਕਟੀਵਿਟੀ ਜਿਹੜੀ ਚੱਲਦੀ ਆ ਕਾਲਜ ਦੇ ਵਿੱਚ ਉਹ 'ਚ ਵੀ ਪਾਰਟੀਸਪੇਟ ਕਰੀਏ, ਤਾਂ ਕਰਕੇ ਜੀ ਮੈਂ ਇਸ ਲਾਈਨ ਦੇ ਵਿੱਚ ਆ ਗਿਆ।
ਹਾਂ। ਜੀ ਜੀ।
ਕਲਚਰ
ਤੇ ਦੋ ਲਾਈਨਾਂ ਸੁਣਾਓਗੇ?
ਜਿਹੜੀ ਪਹਿਲੀ ਬੋਲੀ ਪਾਈ ਸੀ ਮੈਂ ਉਹੀ ਪਾਈ ਸੀ। ਹੋਏ ਫਨੀਅਰ ਕਲਰ ਦੇ ਡੰਗਿਆ ਮੰਗਦਾ ਨਾ ਕੋਈ ਪਾਣੀ, ਐਨਾਂ ਦੇ ਮੂਹਰੇ ਤਾਂ ਯਾਰੋ ਮੌਤ ਵੀ ਹੋਊ ਨਮਾਣੀ। ਐ ਨੇ ਹੀਰੇ ਕੌਮਾਂ ਦੇ, ਕੌਮਾਂ ਬਦਲੇ ਹੱਸ ਹੱਸ ਮਰਦੇ, ਪਹਿਲਾਂ ਹੱਥ ਪਾਉਂਦੇ ਨਾ ਮਗਰੋਂ ਨਹੀਂ ਕਿਸੇ ਤੋਂ ਡਰਦੇ।
ਕਿਆ ਬਾਤ ਹੈ। ਤੇ ਭਾਜੀ, ਕਦੇ ਇੱਦਾਂ ਹੋਇਆ ਕਿ ਮਿਸਟੇਕ, ਕਿਉਂਕਿ ਬਹੁਤ ਜ਼ਿਆਦਾ ਹੁੰਦੀ ਹੈ ਜਦੋਂ ਆਪਾਂ ਸਟੇਜ ਪਰਫਾਰਮੈਂਸ ਕਰਦੇ ਆ, ਚਲੋ ਇਹਨਾਂ ਦਾ ਤਾਂ ਨੱਚਦੇ ਨੱਚਦੇ ਇਹ ਤਾਂ ਕਵਰ ਕਰ ਲੈਂਦੇ, ਪਰ ਕਈ ਵਾਰੀ ਇੱਦਾਂ ਹੋਈ ਤੁਹਾਡੇ ਤੋਂ ਮਿਸਟੇਕ ਹੁੰਦੀ ਹੋਵੇ, ਗਾਉਂਦੇ ਗਾਉਂਦੇ ਤੁਸੀਂ ਵੀ ਪਿੱਛੋਂ ਕਵਰ ਚੱਕ ਲਈ ਹੋਵੇ?
ਨਹੀਂ, ਇੱਦਾਂ ਜੀ ਕਈ ਵਾਰੀ ਰਿਹਰਸਲ ਘੱਟ ਹੁੰਦੀ ਆ, ਮਿਸਟੇਕ ਬਹੁਤ ਬਹੁਤ ਵਾਰੀ ਹੋ ਜਾਂਦੀ ਜੀ।
ਹੂੰ
ਸਟੇਜ ਦਿਖਾ ਦਿੰਦੀ ਆ ਮਿਹਨਤ ਕਿਹਦੀ ਵੱਧ ਆ, ਕਿਹਦੀ ਘੱਟ ਹੈ।
ਹੂੰ
ਇਹ ਤਾਂ ਸਟੇਜ ਆਪਣੇ ਆਪ ਹੀ ਦਿਖਾ ਦਿੰਦੀ ਹੈ ਜੀ।
ਹੂੰ
ਅਤੇ ਸਾਡੇ ਤੋਂ ਵੀ ਗਲਤੀਆਂ ਹੋ ਜਾਂਦੀਆਂ ਨੇ, ਟੀਮ ਵੀ ਗ- ਕਈ ਵਾਰੀ ਗਲਤੀਆਂ ਕਰ ਜਾਂਦੀ ਹੈ ਜੀ, ਬਟ ਉਹ ਕੋਈ ਨਹੀਂ ਜੀ, ਕਵਰ ਕਰ ਲੈਂਦੇ।
ਜੀ ਜੀ
ਅੱਗੇ ਤੋਂ ਅੱਗੇ ਵਾਸਤੇ ਹੋਰ ਮਿਹਨਤ ਕਰਦੇ ਹਾਂ, ਸਿੱਖਦੇ ਹਾਂ ਉਹ ਚੀਜ਼ ਤੋਂ।
ਬਿਲਕੁਲ। ਕਿਹਨੂੰ ਆਪਣਾ ਆਈਡਲ ਮੰਨਦੇ ਹੋ, ਕਿ ਉਹਨੂੰ ਦੇਖ ਕੇ ਅੱਜ ਇੰਨੇ ਕੁ ਵਧੀਆ ਮੁਕਾਮ ਤੇ ਜਿਹੜੇ ਪਹੁੰਚੇ ਹੋ?
ਹਾਂਜੀ ਹਾਂਜੀ। ਆਈਡਲ ਤਾਂ ਜੀ ਫਿਲਹਾਲ ਤਾਂ ਮੈਂ ਸਾਰਿਆਂ ਨੂੰ ਹੀ ਸੁਣ ਲੈਂਦਾ ਜੀ, ਕੋਈ ਇੱਕ ਪ ਪਰਟੀਕੂਲਰ ਬੰਦਾ ਨਹੀਂ ਹੈ।
ਹੂੰ ਹੂੰ
ਅਤੇ ਜਿਹੜਾ ਚੀਜ਼ ਵਧੀਆ ਲੱਗਦੀ ਹੈ, ਜਿਹੜੀ ਚੀਜ਼ ਜਿੱਥੋਂ ਵਧੀਆ ਗ੍ਰੈਬ ਹੁੰਦੀ ਆ, ਅਤੇ ਉਹ ਚੀਜ਼ ਕਰ ਲਈਦੀ ਹੈ ਜੀ।
ਹੂੰ ਹੂੰ
ਜਿਹੜਾ ਬੰਦਾ ਵਧੀਆ ਕਰਦਾ ਬੋਲੀਆਂ 'ਚ ਵੀ, ਸਿੰਗਿੰਗ 'ਚ ਵੀ, ਜੋ ਵੀ ਸ਼ਖਸ ਕੋਈ ਵੀ ਵਧੀਆ ਕਰਦਾ ਜੀ, ਉਹਨੂੰ ਕਾਪੀ ਕਰ ਲਈਦਾ।
ਹੂੰ ਹੂੰ
ਕਈ ਵਾਰੀ ਉਹ 'ਚੋਂ ਵਧੀਆ ਚੀਜ਼ ਨਿਕਲ ਆਉਂਦੀ ਆ ਅਤੇ ਉਹ ਚੀਜ਼ ਗ੍ਰੈਬ ਕਰ ਲਈਦੀ ਆ।
ਹਾਂ ਜੀ, ਤੁਸੀਂ ਸਿੰਗਿੰਗ ਕਰਦੇ ਹੋ, ਹੈ ਨਾ? ਕਿਹੜੇ ਕਿਹੜੀ ਸਿੰਗਿੰਗ, ਕਿਸ ਟਾਈਪ ਦੀ ਸਿੰਗਿੰਗ ਕਰਦੇ ਹੋ? ਲਾਈਕ ਪੰਜਾਬੀ ਗਾਣੇ ਜ਼ਿਆਦਾ ਗਾਉਂਦੇ ਹੋ ਜਾਂ ਹਿੰਦੀ?
ਪੰਜਾਬੀ ਵੱਧ ਗਾਉਂਦਾ ਜੀ ਮੈਂ, ਫੋਕ ਨੂੰ ਪ੍ਰੈਫਰ ਕਰਦਾ ਜ਼ਿਆਦਾਤਰ।
ਹਾਂ, ਫਿਰ ਦੋ ਲਾਈਨਾਂ ਸੁਣਾਓਗੇ?
ਹੋ ਸੋਹਣੇ ਦੇਸ ਪੰਜਾਬ ਮੇਰੇ ਦੀ ਕੀ ਮੈਂ ਸਿਫਤ ਸੁਣਾਵਾਂ, ਵਗਦੇ ਪੰਜ ਦਰਿਆ ਨੇ ਇੱਥੇ, ਨਾਲੇ ਮੌਜ ਬਹਾਰਾਂ। ਹਉ ਡਗਾ ਢੋਲ ਤੇ ਵੱਜਦਾ ਯਾਰੋ, ਆਉਂਦੇ ਬੰਨ ਬੰਨ ਡਾਰਾਂ। ਜ਼ੋਰ ਪੱਟਾਂ ਤੇ ਪੈਂਦਾ ਭੰਗੜਾ, ਜਾਣਦਾ ਏ ਜੱਗ ਸਾਰਾ, ਹੋ ਮੈਨੂੰ ਜਾਨ ਤੋਂ ਲੱਗੇ ਪਿਆਰਾ।
ਕਿਆ ਬਾਤ ਹੈ, ਕਿਆ ਬਾਤ ਹੈ। ਭਾਜੀ, ਕਿੰਨਾ ਕੁ ਔਖਾ ਹੁੰਦਾ ਜਦੋਂ ਤੁਸੀਂ ਬੋਲੀਆਂ ਪਾਉਂਦੇ ਹੋ, ਗਾਉਂਦੇ ਹੋ, ਉਸ ਦੇ ਨਾਲ ਨਾਲ ਬੀਟ ਦੇ ਨਾਲ ਨਾਲ ਸਟੈਪ ਮੈਚ ਕਰਨੇ ਕਿੰਨੇ ਕੁ ਔਖਾ ਹੁੰਦਾ, ਕਿੰਨੇ ਕੁ ਡਿਫੀਕਲਟੀ ਜਿਹੜੀ ਹੈ ਸਮਟਾਈਮਸ ਬਹੁਤ ਜ਼ਿਆਦਾ ਆ ਜਾਂਦੀ ਹੈ, ਇਰੀਟੇਟ ਹੀ ਹੋ ਜਾਂਦੇ ਹੋ?
ਨਹੀਂ, ਇੱਦਾਂ ਇਰੀਟੇਟਿੰਗ ਦੀ ਕੋਈ ਨਹੀਂ ਜੀ। ਅਸੀਂ ਜਿੱਦਾਂ ਜ਼ੋਨਲ ਟਾਈਮ ਵੀ ਇੰਟਰਜ਼ੋਨਲ ਸਾਡੀ ਟੀਮ ਵਿਨਰ ਰਹੀ ਹੈ ਅਤੇ ਸਟੇਟ ਇੰਟਰਵਰਸਿਟੀ, ਨਾਰਥ ਇੰਟਰਵਰਸਿਟੀ ਅਸੀਂ ਪਰਫੋਰਮ ਕਰਕੇ ਆਏ ਹਾਂ।
ਹੂੰ ਹੂੰ
ਅਤੇ ਸਾਡੇ ਜਿਹੜੇ ਸੀਨੀਅਰ ਨੇ ਸਾਡੇ ਜਸਵੰਤ ਵੀਰ ਜੀ, ਉਹ ਕਾਲਜ ਦੇ ਵਿੱਚ ਹੀ ਪ੍ਰੋਫੈਸਰ ਨੇ, ਉਹ ਨੈਸ਼ਨਲ ਸਾਊਥ ਏਸ਼ੀਆ ਵੀ ਵਿਨਰ ਨੇ।
ਜੀ। ਹੂੰ
ਅਤੇ ਜਿਹੜੀ ਇਸ ਬੁਲੰਦੀਆਂ ਦੇ ਪਿੱਛੇ ਸਾਡੀ ਮਿਹਨਤ ਆ ਜੀ, ਅਸੀਂ ਦੋ ਤਿੰਨ ਮਹੀਨੇ ਪਹਿਲਾਂ ਹੀ ਸ਼ੁਰੂ ਕਰ ਦਿੰਦੇ ਹਾਂ।
ਹੂੰ ਹੂੰ
ਜੋ ਵੀ ਕਮੀ ਪੇਸ਼ੀ ਹੁੰਦੀ ਆ ਉਹ ਸਟੇਜ 'ਤੇ ਨਾ ਹੋਵੇ, ਇਸ ਕਰਕੇ ਅਸੀਂ ਰਿਹਰਸਲਾਂ 'ਚ ਉਹ ਚੀਜ਼ ਕੱਢ ਲੈਂਦੇ ਹਾਂ ਜੀ।
ਹੂੰ
ਅਤੇ ਉਹ ਜਦੋਂ ਸਟੇਜ 'ਤੇ ਪਰਫੋਰਮੈਂਸ ਹੁੰਦੀ ਆ, ਤਾਂ ਕਰਕੇ ਸਾਨੂੰ ਨਹੀਂ ਕੋਈ ਪ੍ਰੋਬਲਮ ਆਉਂਦੀ ਉਸ ਚੀਜ਼ 'ਚ।
ਅੱਛਾ, ਘਰ ਦੇ ਕਿੰਨੇ ਕੁ ਸਪੋਰਟਿਵ ਨੇ ਇਸ ਸਿੰਗਿੰਗ ਨੂੰ ਲੈ ਕੇ?
ਕਰਦੇ ਵਧੀਆ ਜੀ, ਸਪੋਰਟ ਕਰਦੇ ਆ।
ਘਰ ਦੇ ਸਟਾਰਟਿੰਗ ਤੋਂ ਹੀ ਕਰਦੇ ਨੇ?
ਹਾਂਜੀ ਹਾਂਜੀ ਹਾਂਜੀ, ਸਟਾਰਟਿੰਗ ਤੋਂ ਹੀ ਕਰਦੇ।
ਕਦੇ ਕਿਸੇ ਨੇ ਕੋਈ ਮਾੜਾ ਬੋਲਿਆ ਹੈ?
ਨਹੀਂ ਨਹੀਂ, ਮਾੜਾ ਤਾਂ ਕਿਸੇ ਨੇ ਨਹੀਂ ਬੋਲਿਆ ਜੀ।
ਪਤਾ ਹੀ ਹੈ, ਜੇ ਮਾੜਾ ਬੋਲਿਆ ਫਿਰ ਲੱਤ ਲੱਤ ਬਾਹਾਂ ਵੀ ਟੁੱਟ ਜਾਂਦੀਆਂ ਨੇ।
ਅਤੇ ਨਹੀਂ ਨਹੀਂ ਨਹੀਂ, ਇੱਦਾਂ ਦਾ ਕੋਈ ਨਹੀਂ ਜੀ।
ਹਾਂ
ਅਤੇ ਆਪਾਂ ਨਿਮਰਤਾ ਨਾਲ ਚੱਲੀਦਾ ਜੀ। ਅਤੇ ਜੇ ਕੋਈ ਕਹਿੰਦਾ ਵੀ ਹੈ ਕਿ ਹਾਂ, ਕੋਈ ਸੀਨੀਅਰ ਕਹਿੰਦਾ ਗਾਇਕੀ ਦੀ ਲਾਈਨ 'ਚ ਜਾਂ ਭੰਗੜੇ ਦੀ ਲਾਈਨ 'ਚ ਕਿ ਆਹ ਚੀਜ਼ ਗਲਤ ਆ, ਸਹੀ ਆ, ਤਾਂ ਆਪਾਂ ਸੁਣ ਲਈਦੀ ਹੈ ਸਾਰਿਆਂ ਦੀ ਗੱਲ।
ਹਾਂ, ਸਾਰਿਆਂ ਨਾਲ। ਹੂੰ ਹੂੰ ਹੂੰ
ਹਾਂਜੀ ਹਾਂਜੀ। ਸਾਡੇ ਕੋਚ ਨੇ ਗੁਰਿਕ ਸਰ, ਅਤੇ ਉਹਨਾਂ ਦੀ ਵੀ ਕਾਫੀ ਇਸ ਚੀਜ਼ ਦੇ ਵਿੱਚ ਕਾਫੀ ਮਾਹਿਰ ਨੇ, ਉਹ ਭੰਗੜੇ ਦੇ ਕੋਚ ਨੇ ਜੀ ਐਨ ਈ ਕਾਲਜ ਦੇ ਵਿੱਚ, ਅਤੇ ਉਹ ਕਾਫੀ ਇਸ ਚੀਜ਼ ਨੂੰ ਲੈ ਕੇ ਸਾਡੇ ਵਿੱਚ ਗੱਲਾਂ ਰੱਖਦੇ ਰਹਿੰਦੇ ਆ ਅਤੇ ਆਪਾਂ ਉਹਨਾਂ ਦੀ ਸੁਣੀ ਦੀ ਹੈ ਜੀ ਗੱਲ।
ਹੂੰ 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 ਸੁਣੀ ਦੀ ਹੈ। ਅੱਛਾ, ਕਿਹੜੀ ਇੱਦਾਂ ਦੀ ਚੀਜ਼ ਹੈ ਜੋ ਸਭ ਤੋਂ ਜ਼ਿਆਦਾ ਭੈੜੀ ਲੱਗਦੀ ਹੈ ਜਦੋਂ ਆਪਾਂ ਪਰਫੋਰਮੈਂਸ ਕਰਦੇ ਆ?
ਹਾਂਜੀ ਹਾਂਜੀ।
ਪਰਫਾਰਮੈਂਸ
ਪੈੜੀ ਤਾਂ ਜੀ ਦੇਖੋ ਕੋਈ ਕੁਝ ਵੀ ਨਹੀਂ ਲੱਗਦਾ ਜੀ, ਤੇ ਪਰਫਾਰਮੈਂਸ ਦੇ ਦੌਰਾਨ ਕਈ ਵਾਰੀ ਗਲਤੀਆਂ ਹੋ ਜਾਂਦੀਆਂ ਨੇ, ਟੀਮ ਤੋਂ ਹੋ ਜਾਂਦੀਆਂ ਨੇ, ਸਾਡੇ ਤੋਂ ਹੋ ਜਾਂਦੀਆਂ ਨੇ, ਤਾਂ ਉਹ ਚੀਜ਼ ਦਿਲ 'ਚ ਰਹਿੰਦੀ ਹੈ ਕਿ ਅੱਗੇ ਵਾਸਤੇ ਇਹ ਗਲਤੀ ਨਹੀਂ ਕਰਨੀ, ਤੇ ਬਸ ਇਹੀ ਚੀਜ਼ ਹੈ ਜੀ।
ਹੂੰ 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 ਅੱਛਾ, ਅ, ਮੈਂ ਕਹਾਂ ਸਿੰਗਿੰਗ ਲਾਈਨ ਦੇ ਵਿੱਚ ਨਾ ਕਈ ਵਾਰੀ ਇੱਦਾਂ ਦੀ ਗਲਤੀ ਹੋ ਜਾਂਦੀ ਵੀ ਹਾਂ ਚਲੋ ਸਟੇਜ ਸ਼ੋਅ ਚੱਲ ਰਿਹਾ, ਕਿਉਂਕਿ ਸਾਨੂੰ ਪਤਾ ਹੈ ਕਾਫੀ ਲੋਕ ਸਾਨੂੰ ਦੇਖ ਰਹੇ, ਕਈ ਵਾਰੀ ਨਰਵਸ ਵੀ ਹੋ ਜਾਂਦੇ। ਕਦੇ ਨਰਵਸ ਹੋਏ ਹੋ?
ਨਰਵਸ ਤਾਂ ਜੀ ਹਰੇਕ ਵਾਰੀ ਹੋਈਦਾ, ਸਟੇਜ ਤੋਂ ਡਰ ਕੇ ਸਟੇਜ 'ਤੇ ਚੜ੍ਹੀਦਾ ਜੀ, ਤੇ ਜੋ ਸਟੇਜ ਬਖਸ਼ਦੀ ਆ ਉਹ ਲੈ ਕੇ ਉਤਰੀਦਾ, ਕੁਛ ਨਾ ਕੁਛ ਸਿੱਖ ਹੀ ਆਉਂਦੇ ਆ ਜੀ ਵਾਪਸ।
ਹੂੰ ਹੂੰ ਅੱਜ ਕੀ ਸਿੱਖਿਆ, ਕੀ ਕੁਝ ਅੱਜ ਸਿੱਖ ਕੇ ਆਏ ਹੋ?
ਅੱਜ ਫਿਲਹਾਲ ਤਾਂ ਜੀ ਦੇਖੋ ਆਡੀਅੰਸ ਆ, ਆਡੀਅੰਸ ਸਾਰਿਆਂ ਨਾਲੋਂ ਵੱਡੀ ਗੁਰੂ ਹੁੰਦੀ ਆ ਜਿੱਦਾਂ ਕਹਿ ਦਈਏ, ਤੇ ਜੋ ਆਡੀਅੰਸ ਦਾ ਵਧੀਆ ਰਿਸਪੌਂਸ ਆ ਜੀ, ਸਾਰਿਆਂ ਦਾ ਪਿਆਰ ਆ, ਚਲੋ ਆਪਾਂ ਇੱਥੇ ਤੱਕ ਖੜ੍ਹੇ ਆ ਤੁਹਾਡੇ ਸਾਹਮਣੇ।
ਬਿਲਕੁਲ। ਹੂੰ ਹੂੰ ਬਿਲਕੁਲ।
ਹਾਂਜੀ ਹਾਂਜੀ।
ਤੇ ਸਰ ਕੀ ਮੈਸੇਜ ਦੇਣਾ ਚਾਹੋਗੇ ਅੱਜ ਦੀ ਯੂਥ ਨੂੰ, ਕੀ ਕਹਿਣਾ ਚਾਹੋਗੇ?
ਅੱਜ ਦੇ ਯੂਥ ਨੂੰ ਇਹੀ ਮੈਸੇਜ ਹੈ ਜੀ ਕਿ ਜੋ ਤੁਹਾਡੀ ਜਿਸ ਦੇ ਵਿੱਚ ਇੰਟਰਸਟ ਆ, ਕਿਸੇ ਦਾ ਕਲਚਰਲ 'ਚ ਇੰਟਰਸਟ ਆ, ਭੰਗੜੇ ਗਿੱਧੇ 'ਚ, ਕੁੜੀਆਂ ਦੇ ਗਿੱਧੇ 'ਚ, ਲੁੱਡੀ ਸੰਮੀ ਆ, ਤੇ ਮੁੰਡਿਆਂ ਦਾ ਜਿੱਦਾਂ ਸਪੋਰਟਸ ਦੇ ਕਈਆਂ 'ਚ ਹੁੰਦਾ, ਸਪੋਰਟਸ ਦੇ ਵਧੀਆ ਸਪੋਰਟਸਮੈਨ ਬਣੋ ਤੇ ਨਸ਼ਿਆਂ ਤੋਂ ਦੂਰ ਰਹੋ ਜੀ, ਵਧੀਆ ਕਾਲਜਾਂ ਦੇ ਵਿੱਚ ਪੜ੍ਹਾਈ ਕਰੋ, ਮਾਂ ਪਿਓ ਦਾ ਨਾਮ ਰੋਸ਼ਨ ਕਰੋ ਆਪਣਿਆਂ ਦਾ, ਤੇ ਇਹੀ ਮੈਸੇਜ ਹੈ ਜੀ।
ਹੂੰ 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 ਜੀ, ਬਿਲਕੁਲ। ਜਾਂਦੇ ਜਾਂਦੇ ਕੋਈ ਗੀਤ ਜਾਂ ਕੋਈ ਬੋਲੀ ਜੋ ਕਿ ਆਡੀਅੰਸ ਲਈ ਪਾਉਣਾ ਚਾਹੋਗੇ?
ਹੋ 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 ਕਿ ਮਾਂ ਮਰੇ ਤਾਂ ਪੇਕੇ ਹੀ ਮੁੱਕ ਗਏ, ਜੇ ਪਿਓ ਮਰੇ ਘਰ ਵੇਲਾ, ਹੋ ਸ਼ਾਲਾ ਮਰਨ ਨਾ ਵੀਰ ਕਿਸੇ ਦੇ, ਕਿ ਉੱਜੜ ਜਾਂਦਾ ਜੇ ਮੇਲਾ। ਹੋ ਪੁੱਤਰ ਜਿਨ੍ਹਾਂ ਦੇ ਤੁਰ ਜਾਂਦੇ ਨੇ, ਹੋ ਹੋ ਕਦ ਰੋਂਦੇ ਓ ਥੋੜਾ, ਹੋ ਸਭ ਰੋਗਾਂ ਤੋਂ ਰੋਗ ਐ ਡਾਢਾ, ਕਿ ਜਿਸ ਦਾ ਨਾਮ ਵਿਛੋੜਾ। ਭਾਈ ਭਾਈਆਂ ਦੇ ਦਰਦੀ ਹੁੰਦੇ ਤੇ ਭਾਈ ਭਾਈਆਂ ਦੀਆਂ ਬਾਵਾਂ, ਹੋ ਪਿਓ ਸਿਰਾਂ ਦੇ ਤਾਜ ਮੁਹੰਮਦ ਤੇ ਮਾਵਾਂ ਠੰਡੀਆਂ ਛਾਵਾਂ, ਕਿ ਮਾਵਾਂ ਠੰਡੀਆਂ ਛਾਵਾਂ।
ਕਿਆ ਬਾਤ ਹੈ, ਕਿਆ ਬਾਤ ਹੈ। ਅੱਛਾ, ਵੈਸੇ ਸਿਰਫ ਲਿਖਣ ਦਾ ਹੀ ਸ਼ੌਂਕ ਹੈ ਕਿ ਅ, ਸਿਰਫ ਗਾਣ ਦਾ ਹੀ ਸ਼ੌਂਕ ਹੈ ਕਿ ਲਿਖਦੇ ਵੀ ਹੋ?
ਨਹੀਂ, ਲਿਖਦਾ ਨਹੀਂ ਫਿਲਹਾਲ ਜੀ, ਮੈਂ ਗਾਉਂਦਾ ਹੀ ਆ। ਤੇ
ਅੱਛਾ, ਫੈਮਿਲੀ ਨਾਲ ਸਭ ਤੋਂ ਜ਼ਿਆਦਾ ਅਟੈਚਮੈਂਟ ਕਿਹਦੇ ਨਾਲ ਹੈ?
ਅਟੈਚਮੈਂਟ ਮੰਮੀ ਡੈਡੀ ਦੋਨੇ ਨੇ ਜੀ, ਤੇ ਇੱਕ ਸਿਸਟਰ ਆ, ਉਹਨਾਂ ਦਾ ਤਾਂ ਮੈਰਿਜ ਹੋ ਗਈ, ਹੁਣ ਤਾਂ ਜੀ ਤਿੰਨੇ ਆ, ਸਾਡੀ ਵਧੀਆ ਅਟੈਚਮੈਂਟ ਆਪਸ ਵਿੱਚ ਜੀ।
ਹੂੰ ਤਾਂ ਆਪਸ ਦੇ ਵਿੱਚ ਵਧੀਆ ਬਣਦੀ ਹੈ?
ਹਾਂਜੀ ਹਾਂਜੀ, ਵਧੀਆ ਚੱਲੀ ਜਾਂਦਾ ਜੀ ਸਾਡਾ। ਹਾਂਜੀ ਹਾਂਜੀ, thank you.